ਨਮਸਕਾਰ, ਤੁਸੀਂ ਵੇਖ ਰਹੇ ਹੋ Indian tv news punjab। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਓਏ ਯਾਰ, ਘਰ ਦੇ ਉੱਤੋਂ ਦੀ ਯਾਰ, ਉਹਨਾਂ ਦੇ ਉੱਧਰ। ਚੁੱਪ ਚੁੱਪ ਯਾਰ, ਚੁੱਪ ਕਰੋ ਯਾਰ, ਹੁਣ ਤਾਂ ਕੋਈ ਨਾ, ਫਿਰ ਬਣਾ ਲਾਂਗੇ। ਚੁੱਪ, ਚਲੋ ਰਹਿਣ ਦੋ, ਕੋਈ ਨੀ, ਚਲੋ ਕੋਈ ਨੀ।
ਮੈਂ ਕਿਹਾ ਉੱਪਰ ਸੋਣਾ ਨੀਚੇ, ਕਹਿੰਦਾ ਮੰਮਾ ਨੀਚੇ ਆ ਰਿਹਾ।
ਤੇ ਪੱਖੇ ਦੇ ਪਰ ਨੇ, ਆ ਦੇਖੋ।
ਆ ਦੇਖੋ, ਪਰ ਵੀ।
ਇੱਕ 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 ਸੈਕਿੰਡ ਆਇਓ, ਇੱਕ ਮਿੰਟ।
ਇੱਕ ਸਿਲਾਈ ਮਸ਼ੀਨ ਬਾਹਰ, ਪ੍ਰੂਫ ਨਹੀਂ ਬਚਿਆ ਸਾਡਾ।
ਚਲ ਗਿਆ, ਕੋਈ ਪ੍ਰੂਫ ਨਹੀਂ ਬਚਿਆ।
ਆ ਐਲਬਮ ਲੱਗਦੀ ਕੋਈ।
ਹਾਂਜੀ, ਮੈਰਿਜ ਦੀ।
ਐਲਬਮ ਵਿਆਹ ਦੀ।
ਆ ਦੇਖੋ, ਏਦਾਂ ਇਹ ਚੀਜ਼ਾਂ ਦੇ ਦੇਖੋ ਕਿੱਦਾਂ ਨਹੀਂ ਉਹ ਕੀਤਾ।
ਬੁਰਾ ਹਾਲ ਹੋਇਆ।
ਬੈੱਡ ਸੀਗਾ ਸਾਰਾ।
ਅੱਛਾ, ਜਮੀ ਫੁੱਕ ਗਿਆ।
ਆਹ ਸਾਰਾ ਇੱਥੇ ਤੱਕ ਸਿਲਾਈ ਦੇ ਕੱਪੜੇ ਸੀਗੇ। ਵਗੈਰਾ ਦੀ ਸਿਲਾਈ, ਐਲਈਡੀ ਵਗੈਰਾ ਸੀ, ਸਾਰਾ ਕੁਝ ਸੀ,
ਦੋ ਸਿਲਾਈ ਮਸ਼ੀਨਾਂ ਸੀ, ਸਭ ਕੁਝ ਸਾਡਾ।
ਹੂੰ
ਸੋ ਅਹ, ਦੀਵਾਨ ਸੀ।
ਖਤਮ ਹੀ ਹੋ ਗਿਆ। ਪੱਖੇ ਦੇ ਦੇਖੋ, ਆ ਦੇਖੋ, ਪੱਖੇ ਆ ਸਾਰੇ।
ਅਲਮਾਰੀ 'ਚ ਮਤਲਬ ਆਪਣਾ ਕੱਪੜਾ ਜੋ ਸੀ ਕੁਝ ਨਹੀਂ, ਮਤਲਬ ਸਾਡਾ ਬਸ ਇੱਕ ਜਿਹੜਾ ਪਾਇਆ ਪਾਇਆ।
ਸਾਰੇ ਡਾਕੂਮੈਂਟ ਵਗੈਰਾ ਸਭ ਕੁਝ ਜਲ ਗਿਆ।
ਦਿਖਾਇਓ ਮੈਨੂੰ ਅਲਮਾਰੀ ਵੱਲ।
ਬਿਮਾਰੀ ਬੰਦ ਨਹੀਂ ਹੋਈ।
ਇਹ ਕੈਸ਼ ਵਗੈਰਾ, ਨਕਦੀ ਵਗੈਰਾ, ਜੋ ਸਭ ਕੁਝ।
ਸਭ ਕੁਝ ਵਿੱਚ ਹੀ ਸੀ,
ਨਕਦੀ ਵੀ ਜਲ ਗਈ।
ਹਾਂਜੀ, ਸੋਨਾ
ਸਾਰਾ ਕੁਝ ਵਿੱਚ ਹੀ ਸੀਗਾ, ਸਾਰੇ
ਸਾਰੇ ਡਾਕੂਮੈਂਟ ਸਭ ਅਲਮਾਰੀ ਸੀਗਾ।
ਚਾਂਦੀ ਸਾਡਾ ਸਭ ਕੁਝ, ਕੁਛ ਨਹੀਂ, ਸਭ ਕੁਝ, ਸਾਰੀ IT ਖਤਮ ਹੋ ਗਈ ਸਾਡੀ।
ਡਾਕੂਮੈਂਟ ਵਗੈਰਾ ਸਭ ਕੁਝ ਵਿੱਚ ਹੀ ਸੀਗੇ। PAN card, ਆਧਾਰ card, ration card, ਸਾਰਾ ਕੁਝ।
ਰਜਿਸਟਰੀ ਵਗੈਰਾ ਦੀਆਂ ਫੋਟੋ ਫੋਟੋ ਕਾਪੀਆਂ, ਜੋ ਸਭ ਕੁਝ ਸਾਡਾ ਸਭ।
ਉਹ ਬਾਕੀ ਸਾਰਾ ਬਾਹਰ ਪਿਆ ਜੀ, ਸ਼ੀਟ ਬਾਕੀ ਦੀਆਂ ਐਲਬਮਾਂ ਸੀ, ਸਾਰਾ ਕੁਛ।
ਹਾਂ।
ਇਹ ਮਸ਼ੀਨ ਸੀ ਸਾਰਾ ਕੁਛ ਬਾਹਰ ਤੋਂ ਪਿੱਛੇ।
ਅੱਛਾ।
ਇੱਕ ਬਾਹਰ ਪਈ ਆ ਬਾਹਰ।
ਇੱਕ ਮਿੰਟ, ਉਹ ਵੀ ਦੇਖ ਲਈ।
ਪਾਸੇ ਇਹ ਪੱਖੇ ਦੇ ਸੀਗੇ।
ਹੂੰ।
ਸਾਰਾ ਕੁਛ ਹੀ ਜਲ ਕੇ ਰਾਖ ਹੋ ਗਿਆ।
ਹਜੇ ਨਿਊ ਲਗਾਏ ਸੀ ਪੱਖੇ ਬਿਲਕੁਲ।
ਹੂੰ।
ਕੱਲੀ ਕੱਲੀ ਮੋਟਰ ਹੀ ਟੰਗੀ ਰਹਿ ਗਈਆਂ, ਦੇਖ ਲਓ।
ਹੂੰ।
ਇਹਦਾ ਮਕਾਨ ਦੇ ਵਿੱਚ ਉੱਧਰੋਂ ਵੀ ਸਾਰੇ ਤਰੇੜਾਂ ਵਗੈਰਾ ਚੈੱਕ ਕਰਾਵਾਂਗੇ ਨਾ ਸਾਰਾ, ਸਾਰੀ ਉੱਧਰ ਨੂੰ
ਉਹ ਦੇਖੋ, ਉਧਰੋਂ ਹੀ ਪਿੱਛੋਂ ਮੋਰੀ ਸਾਰਾ ਕੁਝ।
ਤਾਂ ਸਿਲੰਡਰ ਬਲਾਸਟ ਹੋਣਾ ਬਚ ਗਿਆ ਜੀ।
ਗਈ ਹੈ।
ਨਾਲ ਲੈ ਕੇ ਆਇਆ ਫਾਇਰ ਬ੍ਰਿਗੇਡ ਨੂੰ, ਸਭ ਕੁਝ ਨਾਲ ਲਿਆਇਆ, ਨਹੀਂ ਤਾਂ ਸਭ ਕੁਝ ਖਤਮ ਹੋ ਜਾਣਾ ਸੀ ਸਾਡਾ।
ਤਾਂ ਫਾਇਰ ਬ੍ਰਿਗੇਡ ਤੇ ਜਾ ਕੇ ਆਇਆ ਬੰਦਾ, ਟਾਈਮ ਲੱਗ ਜਾਣਾ ਜਦ ਨੂੰ ਤਾਂ ਹੋਰ ਥੱਲੇ ਵੀ ਅੱਗ ਲੱਗ ਸਕਦੀ ਜਦ ਤੱਕ ਤਾਂ।
ਹਾਂਜੀ, ਕੱਪੜਾ ਤਾਂ ਸਾਡਾ ਕੁਝ ਵੀ ਨਹੀਂ ਬਚਿਆ ਬਿਲਕੁਲ ਹੀ, ਜੋ ਬਸ।
ਹੂੰ, ਇਹ ਸਾਰਾ।
ਇੱਧਰ ਵੀ ਸਾਰਾ ਦੇਖੋ, ਸਾਰਾ ਗਿਰ ਗਿਆ ਸਭ ਕੁਝ, ਸਭ ਕੁਝ ਹੋ ਗਿਆ। ਆ ਕੁੜਤੇ ਪਜਾਮੇ।
ਇੱਕ ਮਿੰਟ ਜੀ।
ਇਹ ਰਹਿਣ ਦੋ
ਹਾਂ ਬੇਟੇ, ਪਰੇ ਕਰ ਦੇ।
ਕੋਈ ਨਹੀਂ, ਰਹਿਣ ਦਿਓ।
ਅੱਛਾ।
ਭਾਂਡੇ ਦਾ ਕਿਹੜਾ ਹਾਲ ਦੇਖੋ।
ਹਾਂ।
ਸਾਰੇ ਭਾਂਡੇ ਰੱਖ ਇਹ ਸਾਰੇ ਡਾਕੂਮੈਂਟ ਸੀਗੇ, ਸਭ ਕੁਝ ਜਲ ਗਿਆ। ਸਾਰੇ ਜੀਸੀ ਦੀ ਕਾਪੀਆਂ ਸੀਗੀਆਂ, ਡਾਕੂਮੈਂਟ। ਇਹ ਤਾਂ ਅੱਗ ਬਚਾਅ ਹੋ ਗਿਆ ਬੰਦਾ। ਓਹੋ।
ਇੱਕ ਮਿੰਟ।
ਪੜੋਸੀ ਪੜੋਸੀ ਪਿੱਛੋਂ ਤਾਂ ਸਾਰੇ ਨੀਚੇ ਉਤਰ ਗਏ ਸੀ ਕਿ ਹਾਏ, ਜਦੋਂ ਦੀ ਆਵਾਜ਼ ਆਈ ਨਾ।
ਨੀਚੇ।
ਸਰ, ਇੱਕ ਸਿੰਘ ਐਵਨਿਊ ਦੇ ਵਿੱਚ ਅਗਜ਼ਨੀ ਦੀ ਘਟਨਾ ਹੋਈ ਹੈ ਸਰ, ਕੀ ਅ, ਘਟਨਾ ਸੀ?
ਸਰ, ਉਹ ਲਗਭਗ ਰਾਤ ਬਾਰਾਂ ਕੁ ਵਜੇ ਦੇ ਕਰੀਬ ਲ ਅੱਗ ਲੱਗੀ ਸੀਗੀ ਅਤੇ ਜਦੋਂ ਵੀ ਉਹ ਮਤਲਬ ਉਹਨਾਂ ਦਾ ਮੈਸੇਜ ਆਇਆ ਤਾਂ ਉਹਦੇ ਤੁਰੰਤ ਗੱਡੀ ਸਾਡੀ ਫਾਇਰ ਕਾਲ 'ਤੇ ਪਹੁੰਚੀ ਆ ਅਤੇ ਤੁਰੰਤ ਮਤਲਬ ਅੱਧੇ ਘੰਟੇ ਦੇ ਵਿੱਚ ਕੰਟਰੋਲ ਕਰਕੇ ਵਾਪਸ ਆਈ। ਅਤੇ
ਤੇ ਸਰ, ਅੰਦਾਜ਼ਨ ਕਿੰਨੇ ਕੁ ਦਾ ਨੁਕਸਾਨ ਹੋ ਗਿਆ?
ਸਰ, ਉਹਨਾਂ ਦੇ ਦੱਸਣ ਅਨੁਸਾਰ ਚਾਰ ਪੰਜ ਲੱਖ ਦਾ ਨੁਕਸਾਨ ਹੋ ਗਿਆ ਅਤੇ ਮਤਲਬ ਬਾਲ ਬਾਕੀ ਨਾਲ ਦੇ ਮਕਾਨਾਂ ਨੂੰ ਬਚਾਇਆ ਗਿਆ ਅਤੇ ਉੱਪਰਲੀ ਰਿਹਾਇਸ਼ ਸੀਗੀ ਜਿੱਥੇ ਕਮਰਾ ਸੀ ਉਹਨਾਂ ਦਾ ਅਤੇ ਉੱਥੇ ਸੋਹਣਾ ਸਮਾਨ ਸੀਗਾ ਜੀ, ਇਨਵੇਟਰ ਵਗੈਰਾ ਅਤੇ ਸਿਲੰਡਰ, ਗੈਸ ਸਿਲੰਡਰ ਉੱਪਰ ਰੱਖਿਆ ਸੀ। ਉਹ ਕਾਫੀ ਨੁਕਸਾਨ ਹੋ ਗਿਆ ਜੀ ਉਹਨਾਂ ਦਾ।
ਕੁਝ ਕਾਰਨ ਸਾਹਮਣੇ ਆਇਆ ਨਿਕਲ ਕੇ?
ਸਰ, ਕਾਰਨ ਮੌਕੇ 'ਤੇ ਨਹੀਂ ਸਾਹਮਣੇ ਆਇਆ ਜੀ।
ਲੱਗਦਾ ਦੇਖਦੀ ਆ ਕੇ, ਸਵੇਰੇ ਵੀ ਆ ਕੇ ਮੈਂ ਦੋ ਘੰਟੇ ਇੱਥੇ ਬੈਠੀ ਰਹੀ। ਰੋ ਰੋ ਕੇ ਬੁਰਾ ਹਾਲ ਹੁੰਦਾ ਕਿ ਮਿਹਨਤ ਕਰ ਕਰਕੇ, ਸੂਈਆਂ ਮਾਰ ਮਾਰ ਕੇ ਇੱਕ ਇੱਕ ਚੀਜ਼ ਬਣਾਈ, ਬੰਦੇ ਨੂੰ ਦੁੱਖ ਲੱਗਦਾ ਹੈਗਾ ਕਿ ਇੱਦਾਂ ਦਾ ਹੋ ਜਾਊਗਾ ਕਿ ਦਸ ਮਿੰਟ ਵਿੱਚ ਉੱਪਰ ਹੋ ਕੇ ਗਏ ਕਿ ਇੱਦਾਂ ਇੰਨਾ ਕੁਝ ਹੋ ਗਿਆ। ਸਮਝ ਹੀ ਨਹੀਂ ਆਉਂਦਾ ਕਿ ਆਪਣੇ ਘਰ ਦੇ ਵਿੱਚ ਲੋਕਾਂ ਦੇ ਦੇਖੀਦਾ ਤੇ ਅੱਜ ਆਪਣੇ ਘਰ 'ਚ ਸਭ ਕੁਝ ਬੀਤਿਆ। ਦੋ ਦਿਨ ਨੀਂਦ ਨਹੀਂ ਆਈ, ਅੱਖ ਝਪਕਾਉਂਦੇ ਆਪਣਾ ਘਰ ਸਭ ਕੁਝ ਅੱਖਾਂ ਦੇ ਸਾਹਮਣੇ ਆਉਣ ਲੱਗ ਜਾਂਦਾ।
ਹਮ।
ਪਤਾ ਕਿ ਕਿੰਨੇ ਕਿੰਨੇ ਕੁ ਵਜੇ ਹੋਇਆ ਇਹ?
ਕਿ ਸਾਢੇ ਗਿਆਰਾਂ ਚਾਲੀ ਤੱਕ ਮਤਲਬ ਸਭ ਕੁਝ ਅੱਗ ਲੱਗੀ ਸੀ।
ਇਹ ਸਾਢੇ ਗਿਆਰਾਂ ਵਜੇ ਦੀ ਗੱਲ ਆ।
ਸਾਢੇ ਗਿਆਰਾਂ ਵਜੇ ਉੱਪਰ ਬੇਟਾ ਆਇਆ ਹੋ ਕੇ, ਮੈਂ ਫੋਨ ਕੀਤਾ ਰਿਕਾਰਡਿੰਗ, ਕਹਿੰਦਾ ਮੰਮਾ ਮੈਂ ਨੀਚੇ ਸੋਣਾ।
ਦਸ ਮਿੰਟ ਪਹਿਲਾਂ ਹੀ ਆਏ ਸੀਗੇ।
ਦਸ ਮਿੰਟ ਪਹਿਲੇ ਆਇਆ, ਬਾਥਰੂਮ ਕਰਕੇ ਲੋਕ ਲਗਾ ਕੇ ਅੰਦਰੋਂ ਕੁੰਡਾ ਲਗਾ ਕੇ ਆ ਗਿਆ। ਸਭ ਕੁਝ ਠੀਕ ਸੀ, ਬਸ ਨੀਚੇ ਗਿਆ, ਫੋਨ ਫੋਨ ਕੀਤਾ, ਮੈਂ ਕਿਹਾ ਸੌਣ ਲੱਗਾ, ਮੈਂ ਕਿਹਾ ਚਾਰਜ ਲਗਾਇਆ ਫੋਨ? ਇਹਨੇ ਮੰਮਾ ਸਮੈਲ ਆ ਰਹੀ ਹੈ, ਸਮੈਲ ਆ ਰਹੀ ਹੈ। ਮੈਂ ਕਿਹਾ ਬੇਟੇ ਬਾਹਰ ਹੋਣਾ, ਝੁੱਗੀਆਂ ਝੁੱਗੀਆਂ 'ਚ ਅੱਗ ਬਲਦੀ ਹੋਣੀ ਹੈ। ਨਹੀਂ, ਕਹਿੰਦਾ ਮੰਮਾ। ਫਿਰ ਵੀ ਮੈਂ ਵੀ ਬਾਹਰ ਗਈ ਤੇ ਧੂੰਆਂ ਜਿਹਾ ਉੱਠ ਰਿਹਾ ਸੀ, ਬਾਥਰੂਮ ਗਈ ਹਾਂ।
ਫਿਰ ਅਸੀਂ ਉੱਠ ਕੇ ਆਏ।
ਫਿਰ ਅਸੀਂ ਉੱਠ ਕੇ ਉਹ ਭੱਜਿਆ ਉੱਪਰ ਆਇਆ, ਕਹਿੰਦਾ ਮੈਂ ਦੇਖਣਾ ਬਾਹਰੋਂ। ਜਦੋਂ ਬਾਹਰੋਂ ਦੇਖਿਆ, ਇੱਥੋਂ ਦੀ ਇੰਨੇ ਭਾਂਬੜ ਬਲ ਰਹੇ ਸੀ ਕਿ ਬੰਦੇ ਨੂੰ ਅੰਦਰ ਜਾਣ ਦੀ ਵੀ ਨੌਬਤ ਨਹੀਂ ਸੀ ਕਿ ਅਸੀਂ ਕੁਛ ਸੰਭਾਲ ਲਈਏ, ਸਭ ਕੁਛ ਖਿੱਚ ਵੀ ਲਈਏ।
ਸਿਲੰਡਰ, ਜਨਰੇਟਰ ਸਾਰਾ ਕੁਛ ਅੰਦਰ ਸੀਗਾ।
ਕਿ ਕਿੰਨੇ ਕੁ ਦਾ ਹੁਣ ਤੁਹਾਡਾ ਨੁਕਸਾਨ ਹੋ ਗਿਆ?
ਹਾਂਜੀ, ਪੰਜ ਛੇ ਲੱਖ ਦਾ ਸਾਡਾ ਨੁਕਸਾਨ ਹੋ ਗਿਆ ਜੀ। ਸਭ ਕੁਝ ਸਾਡਾ ਜੋ ਸੀ, ਸੋਨਾ ਚਾਂਦੀ ਜੋ ਵੀ ਸੀ, ਸਾਰਾ ਫਰਨੀਚਰ ਜੋ ਸਾਡਾ ਮੈਂ ਸਭ ਕੁਝ ਰੂਮ ਦੇ ਵਿੱਚ ਸੀ। ਸਾਨੂੰ ਪਾਉਣ ਨੂੰ ਵੀ ਕੋਈ ਕੱਪੜਾ ਨਹੀਂ, ਬਸ ਇਹੀਓ ਜੋ ਅਸੀਂ ਪਾਏ ਹੋਏ ਬੱਚਿਆਂ ਸਮੇਤ, ਬਸ ਉਹੀਓ ਸਾਡੇ ਕੋਲ ਹੈ।
ਕੋਈ ਡਾਕੂਮੈਂਟ ਵਗੈਰਾ।
ਸਾਡੇ ਸਾਰੇ ਡਾਕੂਮੈਂਟ, ਕੋਈ ਸਾਡਾ ਕੁਛ ਨਹੀਂ ਬਚਿਆ। ਕੋਈ ਬੱਚਿਆਂ ਦੇ ਲਾਇਸੈਂਸ ਹੈ, ਸਭ ਕੁਛ ਬਣੇ ਹੋਏ ਸੀ, ਪਾਸਪੋਰਟ ਬਣੇ ਹੋਏ ਸੀ, ਸਾਡੀ ਆਈਡੀਆਂ ਸੀ ਹਰ ਇੱਕ ਚੀਜ਼ ਦੀਆਂ, PAN card, Aadhaar card, registry ਦੀਆਂ, ਸਭ ਕੁਝ ਸਾਡੇ ਕੋਲ ਜੋ ਟੋਟਲ ਸੀ ਸਾਡਾ ਸਭ ਕੁਝ, ਬਰਥ ਸਰਟੀਫਿਕੇਟ ਤੱਕ ਸਭ ਕੁਝ ਜਲ ਗਿਆ, ਸਾਡੇ ਕੋਲ ਕੁਛ ਨਹੀਂ ਹੈ।
ਜ਼ਿੰਦਗੀ ਜ਼ਿੰਦਗੀ ਭਰ ਦੀ ਕਮਾਈ ਤੁਹਾਡੀ,
ਹਾਂਜੀ, ਸਰਦੀਆਂ ਦਾ ਇੰਨਾ ਕੱਪੜਾ ਸੀ ਬੱਚਿਆਂ ਕੋਲ, ਹਰ ਇੱਕ ਚੀਜ਼। ਅੱਜ ਕੱਲ੍ਹ ਹਰ ਇੱਕ ਬੱਚਾ ਵਧੀਆ ਤੋਂ ਵਧੀਆ ਚੀਜ਼ਾਂ ਲਿਆਂਦਾ, ਸਭ ਕੁਛ ਹੈ, ਕੁਛ ਨਹੀਂ ਰਿਹਾ ਸਾਡੇ ਕੋਲ। ਬਸ ਜੋ ਅਸੀਂ ਇਹ ਕੱਪੜਾ ਪਾਇਆ, ਬਸ ਇਹੀਓ, ਇੱਕ ਰੁਮਾਲ ਵੀ ਨਹੀਂ ਬਚਿਆ ਸਾਡੇ ਕੋਲ।
ਜਿਹੜੀ ਯਾਨੀ ਕਿ ਜ਼ਿੰਦਗੀ ਭਰ ਦੀ ਜਿਹੜੀ ਤੁਹਾਡੀ
ਹਾਂਜੀ, ਜ਼ਿੰਦਗੀ ਭਰ ਦੀ ਜੋ ਸਾਡੀ ਪੂੰਜੀ ਬਸ ਇਹੀਓ ਹੀ ਖਤਮ ਹੋ ਗਈ ਹੈ। ਬਸ ਦੇਖ ਦੇਖ ਕੇ ਆਪਣੇ ਆਪ ਨੂੰ ਹੋਲ ਪੈਂਦੇ ਆ, ਅੰਦਰੋਂ ਦੁੱਖ ਲੱਗਦਾ ਕਿ ਮਿਹਨਤ ਕਰ ਕਰਕੇ, ਸੂਈਆਂ ਮਾਰ ਮਾਰ ਕੇ ਇਨਸਾਨ ਕਰਦਾ, ਬਣਾਉਂਦਾ। ਮੇਰੇ ਕਸਟਮਰਾਂ ਦੇ ਸਟੀਚਿੰਗ ਦੇ ਕੱਪੜੇ ਕੁਪੜੇ ਸਭ ਕੁਝ ਪਿਆ ਹੋਇਆ ਸੀ, ਸਭ ਕੁਝ ਸੁਆਹ ਹੋ ਗਿਆ।
ਵੀ ਹੁਣ ਫਿਰ ਤੁਹਾਨੂੰ ਭਰਨੇ ਪੈਣੇ ਨੇ ਕੋਲੋਂ।
ਹਾਂਜੀ, ਕਰਨਾ ਪੈਣਾ ਮੈਂ। ਹਾਂਜੀ, ਹੋਰ ਅਗਲਿਆਂ ਦੇ ਵਧੀਆ ਤੋਂ ਵਧੀਆ ਕੱਪੜੇ ਪਏ ਹੋਏ ਸੀ। ਕਾਫੀ ਸਾਲ ਤੋਂ ਮੈਂ ਸਟੀਚਿੰਗ ਕਰ ਰਹੀ ਸੀ। ਬਹੁਤ ਜ਼ਿਆਦਾ ਮਤਲਬ ਦੇਖ ਦੇਖ ਕੇ ਹੀ ਮਨ ਨੂੰ, ਬੱਚੇ ਸਮਝਾਉਂਦੇ ਆ ਮੰਮਾ ਚੁੱਪ ਕਰੋ, ਚੁੱਪ ਕਰੋ, ਲੇਕਿਨ ਹੌਸਲਾ ਨਹੀਂ ਪੈਂਦਾ, ਆਪਣੇ ਆਪ ਹੀ ਹੰਝੂ ਨਿਕਲ ਆਉਂਦੇ ਆ, ਬੰਦੇ ਨੂੰ ਦੇਖ ਦੇਖ ਕੇ ਹੀ ਰੋਣਾ ਆਉਂਦਾ। ਮੇਰੀ ਜ਼ਿੰਦਗੀ ਭਰ ਦੀ ਸਾਰਾ ਕੁਝ ਖਤਮ ਹੋ ਗਿਆ।
ਚਲੋ ਕੋਈ ਚੁੱਪ।
ਕੀ ਨਾਮ ਹੈ ਵੀਰ ਜੀ ਤੁਹਾਡਾ?
ਪ੍ਰਗਮ ਕਪੂਰ।
ਤੇ ਜਿਹੜਾ ਹਾਦਸਾ ਹੋਇਆ, ਕਿੱਦਾਂ ਸਾਰਾ ਘਟਨਾਕ੍ਰਮ?
ਅਸੀਂ ਦਸ ਮਿੰਟ ਪਹਿਲਾਂ ਹੀ ਨੀਚੇ ਦੇ ਉੱਪਰੋਂ ਬ੍ਰਦਰ ਆਇਆ ਸੀਗਾ, ਕੁਛ ਵੀ ਨਹੀਂ ਸੀਗਾ। ਦਸ ਮਿੰਟ ਬਾਅਦ ਸਾਨੂੰ ਲੱਗਿਆ ਕਿ ਸਮੈਲ ਜਿਹੀ ਆ ਰਹੀ, ਉੱਪਰ ਆ ਕੇ ਦੇਖਿਆ ਤਾਂ ਅੱਗ ਲੱਗੀ ਹੋਈ ਸੀ। ਜਦ ਤੱਕ ਫਾਇਰ ਬ੍ਰਿਗੇਡ ਨੂੰ ਫੋਨ ਕਰਦੇ ਜਦ ਤੱਕ ਤਾਂ ਅੱਗ ਤਾਂ ਬਹੁਤ ਜ਼ਿਆਦਾ ਲੱਗ ਚੁੱਕੀ ਸੀਗੀ। ਫਾਇਰ ਬ੍ਰਿਗੇਡ ਨੂੰ ਫੋਨ ਕਰ ਰਹੇ ਸੀ, ਪ੍ਰੋਸੀਜਰ ਲੰਬਾ ਸੀ, ਮੁਹੱਲੇ ਦੇ ਸਾਰੇ ਇਕੱਠੇ ਹੋ ਗਏ ਸੀਗੇ। ਪਰ ਬ੍ਰਦਰ ਮੇਰਾ, ਬੜਾ ਬ੍ਰਦਰ ਫਾਇਰ ਬ੍ਰਿਗੇਡ ਕੋਲ ਆਪ ਚੱਲ ਗਿਆ ਸੀਗਾ। ਦੋ ਵਾਰੀ ਉਹ ਐਤਕੀ ਡਿੱਗ ਵੀ ਗਿਆ ਸੀ ਆ, ਤਾਂ ਵੀ ਉਹ ਚੱਲ ਗਿਆ। ਫਿਰ ਉਹਨਾਂ ਨਾਲ ਫਾਇਰ ਬ੍ਰਿਗੇਡ ਨਾਲ ਬੈਠ ਕੇ ਆਇਆ, ਉਹਨੇ ਦੱਸਿਆ। ਜਦ ਕਿ ਮੁਹੱਲੇ ਕਰ ਰਹੇ ਸੀ, ਜਦ ਤੱਕ ਪਹੁੰਚ ਗਏ ਸੀਗੇ ਫਾਇਰ ਬ੍ਰਿਗੇਡ ਵਾਲੇ, ਉਹਨਾਂ ਨੇ ਬਚਾਇਆ। ਮੈਂ ਜਿੰਨੀ ਸੀਗੀ ਉਹਨਾਂ ਨੇ ਕੀਤਾ।
ਹਮ।
ਐਸ ਐਚ ਓ ਦਫ਼ਤਰ ਸਾਰੇ ਪੁਲਿਸ ਵਾਲੇ ਵੀ ਆ ਗਏ ਸੀਗੇ ਨਾਲ, ਕਿ ਤਬੀਅਤ ਵੀ ਫਾਦਰ ਸਾਹਿਬ ਦੀ ਖਰਾਬ ਹੋ ਗਈ ਸੀ, ਫਿਰ ਸਿਵਲ ਹੋਸਪਿਟਲ ਲੈ ਕੇ ਗਏ ਐਸ ਐਚ ਓ ਸਾਹਿਬ ਨਾਲ ਆਪਣੀ ਗੱਡੀ 'ਚ ਬਿਠਾ ਕੇ। ਹਾਂਜੀ।
ਨਾਲੇ ਵੀ ਤੁਹਾਡੇ ਜਿੱਦਾਂ ਮਦਰ ਦੱਸ ਰਹੇ ਵੀ ਪੰਜ ਤੋਂ ਛੇ ਲੱਖ ਦਾ ਤੁਹਾਡਾ ਨੁਕਸਾਨ ਹੋ ਗਿਆ।
ਹਾਂਜੀ, ਹੋ ਗਿਆ, ਘੱਟੋ ਘੱਟ ਇੰਨਾ ਹੋ ਗਿਆ ਸਾਰਾ ਕੁਝ, ਜੋ ਵੀ ਸਾਡਾ ਸਾਰੇ ਡਾਕੂਮੈਂਟ ਸਭ ਕੁਝ ਜੋ ਵੀ ਸਭ ਕੁਝ ਖਤਮ ਹੋ ਗਿਆ ਸਾਡਾ, ਕੁਛ ਵੀ ਨਹੀਂ ਬਚਿਆ।
ਸਾਰਾ ਕੁਝ ਫੇਰ ਜ਼ੀਰੋ ਤੋਂ ਦੁਬਾਰਾ ਸ਼ੁਰੂ।
ਸਾਰਾ ਕੁਝ ਖਤਮ ਹੋ ਗਿਆ, ਕੁਛ ਨਹੀਂ ਬਚਿਆ।
ਕਾਰਨ ਕੀ ਲੱਗਦਾ ਵੈਸੇ?
ਕਾਰਨ ਕੁਛ ਨਹੀਂ ਕਹਿ, ਸ਼ੋਰਟ ਸਰਕਿਟ ਕਹਿ ਰਹੇ ਨੇ, ਬਾਕੀ ਸਾਨੂੰ ਤਾਂ ਲੱਗਦਾ ਨਹੀਂ। ਦਸ ਮਿੰਟ ਪਹਿਲਾਂ ਜੇ ਕੁਛ ਪਤਾ ਲੱਗਦਾ, ਪਤਾ ਨਹੀਂ ਨਾ, ਕੁਛ ਨਹੀਂ ਪਤਾ ਸਾਨੂੰ ਕੀ ਹੋਇਆ ਕੀ ਕੁਛ ਵੀ ਨਹੀਂ।
ਕੁਝ ਚੱਲਦਾ ਛੱਡ ਕੇ ਤਾਂ ਨਹੀਂ ਗਏ ਅੰਦਰ?
ਸਭ ਕੁਛ ਅਸੀਂ ਬੰਦ ਕਰਕੇ ਗਏ ਸੀਗੇ, ਲਾਈਟ ਲੂਈਟ ਬੰਦ ਕਰਕੇ ਗਏ ਹਾਂ ਅਸੀਂ ਦਸ ਮਿੰਟ ਪਹਿਲਾਂ। ਅਸੀਂ ਸਾਡੇ ਕੱਪੜੇ ਵਗੈਰਾ ਅਸੀਂ ਮਤਲਬ ਹਨੇਰੀ ਆ ਰਹੀ ਸੀਗੀ, ਹਵਾ ਤੇਜ਼ ਆ ਰਹੀ ਸੀ, ਚੱਲ ਗਿਆ ਅੰਦਰ ਰੱਖ ਦਿੰਦੇ ਹਾਂ ਕਿ ਕਾਹਨੂੰ ਕੋਈ ਹਨੇਰੀ ਨੂਰੀ ਆ ਗਈ। ਕੁਛ ਵੀ ਨਹੀਂ ਸੀਗਾ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ Indian tv news punjab.